ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਆਪਣੀ ਕਿਰਪਾ ਧਾਰ। ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਆਪਣੀ ਕਿਰਪਾ ਧਾਰ, ਆਪਣੀ ਕਿਰਪਾ ਧਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰ ਪਿਆਰਿਓ, ਆਓ ਅੱਜ ਆਪਾਂ ਸ਼ਹੀਦਾਂ ਦੇ ਸਰਤਾਜ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੀ ਯਾਦ ਵਿੱਚ ਸੰਗਤ ਕਰੀਏ। ਪੰਜਵੀਂ ਜੋਤ ਸ੍ਰੀ ਗੁਰੂ ਅਰਜਨ ਦੇਵ, ਜੋ ਅੱਜ ਸਾਰਾ ਜਗਤ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਜਗ੍ਹਾ ਜਗ੍ਹਾ ਤੇ ਯਾਦ ਕਰ ਰਹੀਆਂ ਨੇ। ਆਓ ਆਪਾਂ ਵੀ ਉਹਨਾਂ ਦੇ ਵਿੱਚ ਕੁਛ ਹਿੱਸਾ ਪਾਈਏ ਕਿ ਅਸੀਂ ਵੀ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰੀਏ ਕਿ ਅੱਜ ਦੇ ਦਿਨ ਸ਼ਾਂਤੀ ਦੇ ਪੁੰਜ ਜੋ ਤੱਤੀ ਤਵੀ ਤੇ ਬੈਠ ਕੇ ਜਗਤ ਨੂੰ ਰੱਖਣ ਵਾਸਤੇ, ਜੋ ਆਪਾਂ ਸ਼ਬਦ ਉਚਾਰਿਆ ਕਿ ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਉਹਨਾਂ ਨੇ ਫਿਰ ਮਿਹਰ ਦਾ ਹੱਥ ਰੱਖ ਕੇ ਜੋ ਵਕਤ ਸਮੇਂ ਦੀਆਂ ਸਰਕਾਰਾਂ ਦੇ ਨਾਲ ਟੱਕਰ ਲੈਂਦੇ ਹੋਏ ਆਪਣੇ ਆਪ ਨੂੰ ਤਵੀ ਤੱਤੀ ਤਵੀ ਤੇ ਬੈਠਣ ਦਾ ਨਿਰਣੇ ਲਿਆ ਔਰ ਇਸ ਤੋਂ ਉਪਰੰਤ ਬਹੁਤ ਸਾਰੇ ਤਸੀਹੇ ਦੇ ਕੇ ਅੱਜ ਦੇ ਦਿਨ ਸ਼ਹੀਦ ਕੀਤਾ ਗਿਆ। ਤੋ ਆਓ ਆਪਾਂ ਵੀ ਸ਼ਰਧਾ ਦੇ ਫੁੱਲ ਭੇ ਫੁੱਲ ਭੇਟ ਕਰੀਏ, ਕਿਉਂਕਿ ਸਾਡਾ ਵੀ ਫਰਜ਼ ਬਣਦਾ ਹੈ ਜੋ ਕਿ ਆਪਾਂ ਵੀ ਪਿਆਰ ਸਤਿਕਾਰ ਦੇ ਨਾਲ ਮਾਲਕ ਦੀ ਵਡਿਆਈ ਕਰੀਏ, ਗੁਣ ਗਾਈਏ।
ਦੇਖੋ, ਗੁਰਪੁਰਬ ਆਪਾਂ ਹਰ ਸਾਲ ਮਨਾ ਰਹੇ ਹਾਂ, ਸ਼ਹੀਦੀ ਗੁਰਪੁਰਬ, ਗੁਰਪੁਰਬ ਜੋ ਵੀ ਹੈ ਸਾਡੇ ਗੁਰੂਆਂ ਦੀ ਯਾਦ ਦੇ ਵਿੱਚ ਜ਼ਰੂਰੀ ਵੀ ਹੈ। ਆਪਾਂ ਮਨਾ ਕੇ ਫਿਰ ਆਉਣ ਵਾਲੇ ਸਮੇਂ ਦਾ ਪਰ ਸਾਲ ਦੀ ਫਿਰ ਵੇਟ ਕਰਦੇ ਹਾਂ। ਭਾਵ ਅਸੀਂ ਹਰ ਸਾਲ ਮਨਾਉਂਦੇ ਹਾਂ, ਪਰ ਗੁਰੂ ਪਿਆਰਿਓ, ਜੋ ਵਿੱਚ ਇੰਨਾ ਸਮਾਂ ਗੈਪ ਪੈ ਗਿਆ, ਨਿਕਲ ਗਿਆ, ਕੋਈ ਬਿਰਲੀਆਂ ਰੂਹਾਂ ਨੇ ਗੁਰੂ ਪਿਆਰਿਓ ਜਿਹੜੀਆਂ ਯਾਦ ਦੇ ਵਿੱਚ ਅੰਮ੍ਰਿਤ ਵੇਲੇ ਜਦੋਂ ਵੀ ਵਕਤ ਮਿਲਦਾ ਹੈ ਜੁੜਦੀਆਂ ਨੇ ਔਰ ਆਪਣੇ ਆਪ ਨੂੰ ਜੁੜ ਕੇ ਮਾਲਕ ਦੇ ਸਾਹਮਣੇ ਅਰਪਣ ਕਰਦੀਆਂ ਨੇ, ਆਪਣੇ ਆਪ ਨੂੰ ਆਪਣੇ ਆਪ ਨੂੰ ਅਰਪ ਅਰਪਣ ਕਰਦੇ ਹਾਂ। ਫਿਰ ਤਾਂ ਗੁਰੂ ਪਿਆਰੋ ਠੀਕ ਹੈ ਕਿ ਅਸੀਂ ਹਮੇਸ਼ਾ ਇਹਨਾਂ ਨੂੰ ਯਾਦ ਕਰੀਏ, ਜੋ ਵੀ ਸਾਡੇ ਸ਼ਹੀਦ ਯੋਧੇ ਨੇ। ਔਰ ਜੋ ਸਾਡੇ ਯੋਧੇ ਦਾ ਮਤਲਬ ਜੋ ਸਿੱਖ ਧਰਮ ਦੇ ਅੰਦਰ ਉਹ ਯੋਧੇ ਜਿਨ੍ਹਾਂ ਨੇ ਗੁਰੂਆਂ ਦਾ ਹੁਕਮ ਮੰਨਦੇ ਹੋਏ ਸ਼ਹੀਦੀਆਂ ਪਾਈਆਂ, ਜੋ ਆਪਾਂ ਅਰਦਾਸ ਦੇ ਵਿੱਚ ਯਾਦ ਕਰਦੇ ਆ ਉਹਨਾਂ ਨੂੰ ਕਿ ਪੰਜਾਂ ਪਿਆਰਿਆਂ, ਚਾਰ ਸਾਹਿਬਜ਼ਾਦਿਆਂ, ਚਾਲੀ ਮੁਕਤਿਆਂ, ਔਰ ਇਹਨਾਂ ਨੂੰ ਫਿਰ ਯਾਦ ਕਰਦੇ ਆ। ਫਿਰ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸ਼ੀਸ਼ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲਹਾਈਆਂ, ਇੱਥੋਂ ਤੱਕ ਵੀ ਚਰਖੜੀਆਂ ਤੇ ਵੀ ਚਾੜ੍ਹੇ ਗਏ ਔਰ ਬੰਦ ਬੰਦ ਕਟਵਾ ਕੇ ਗਲਾਂ 'ਚ ਹਾਰ ਪਾਇਆ, ਖੰਨੇ ਖੰਨੇ ਰੋਟੀ ਤੇ ਗੁਜ਼ਾਰਾ ਕੀਤਾ। ਇਹਨਾਂ ਨੂੰ ਆਪਾਂ ਯਾਦ ਕਰਦੇ ਹਾਂ, ਬਹੁਤ ਜ਼ਰੂਰੀ ਹੈ, ਕਰਨਾ ਵੀ ਹੈ। ਇਹ ਸਾਡੀ ਇੱਕ ਜੜ੍ਹ ਹੈ। ਇਹ ਧਰਮ ਦੀ ਜੋ ਅੰਦਰ ਆਪਾਂ ਮਕਾਨ ਬਣਾਉਂਦੇ, ਜਿਵੇਂ ਨੀਂਹ ਤਕੜੀ ਰੱਖਦੇ ਹਾਂ, ਚੰਗੀ ਚੌੜੀ ਰੱਖ ਕੇ ਪੱਥਰਾਂ ਦੇ ਨਾਲ ਜਾਂ ਇੱਟਾਂ ਦੇ ਨਾਲ, ਜਾਂ ਆਪਾਂ ਪਿੱਲਰ ਖੜ੍ਹੇ ਕਰਦੇ ਹਾਂ, ਇਹ ਇੱਕ ਧਰਮ ਦੇ ਪਿੱਲਰ ਨੇ, ਪਿੱਲਰ ਗੁਰੂ ਪਿਆਰਿਓ, ਜਿਨ੍ਹਾਂ ਦੇ ਚੱਲਦੇ ਹੋਏ ਅੱਜ ਧਰਮ ਅੱਜ ਨਹੀਂ ਸਦਾ ਹੀ ਚੱਲਦਾ ਰਹੇਗਾ, ਕਿਉਂਕਿ ਇਹ ਦਸਾਂ ਗੁਰੂਆਂ ਦੀ ਧਰਤੀ ਹੈ, ਪੀਰਾਂ ਫਕੀਰਾਂ ਦੀ ਧਰਤੀ ਹੈ।
ਤਾਂ ਗੁਰੂ ਪਿਆਰਿਓ, ਯਾਦ ਤਾਂ ਅਸੀਂ ਕਰਨਾ ਹੈ, ਕਰ ਵੀ ਰਹੇ ਹਾਂ, ਪਰ ਇੱਥੇ ਇੱਕ ਅਫਸੋਸ ਜਿਹਾ ਆਉਂਦਾ ਹੈ ਕਿ ਅਸੀਂ ਦਿਨ ਆਇਆ ਯਾਦ ਕਰਦੇ ਹਾਂ, ਬਾਕੀ ਟਾਈਮ ਕਿਉਂ ਭੁੱਲ ਜਾਂਦੇ ਹਾਂ। ਜੇ ਗੁਰੂ ਪਿਆਰਿਓ ਅਸੀਂ ਯਾਦ ਦੇ ਨਾਲ ਨਾਲ ਇਹਨਾਂ ਦੇ ਵਿੱਚ ਆਪਾਂ ਇਹ ਖੋਜ ਨਹੀਂ ਕੀਤੀ ਜੋ ਆਪਾਂ ਸ਼ਹੀਦਾਂ ਦੇ ਸਿੰਘਾਂ ਸਿੰਘਣੀਆਂ ਦੇ ਨਾਂ ਲੈਤੇ ਨੇ, ਯਾਦ ਕੀਤਾ ਉਹਨਾਂ ਨੂੰ। ਜਿਸ ਤਰ੍ਹਾਂ ਆਪਾਂ ਇੱਕ ਸਾਡੇ ਸ਼ਹੀਦ ਬਾਬਾ ਦੀਪ ਸਿੰਘ ਜੀ, ਦੇਖੋ ਕਿੱਡੀ ਵੱਡੀ ਕੁਰਬਾਨੀ ਹੈ, ਕਿੰਨਾ ਤਕੜਾ ਯੁੱਧ ਕਰ ਰਹੇ ਨੇ ਮੌਤ ਦੇ ਨਾਲ, ਚੈਲੰਜ ਕਰ ਰਹੇ ਨੇ ਮੌਤ ਨੂੰ। ਹੱਥ ਤੇ ਸੀਸ ਕੱਟਣ ਤੋਂ ਬਾਅਦ ਵੀ ਹੱਥ ਤੇ ਰੱਖ ਕੇ ਔਰ ਗੁਰੂ ਦੇ ਸਨਮੁਖ ਹਾਜ਼ਰ ਹੋਏ ਨੇ। ਤਾਂ ਗੁਰੂ ਪਿਆਰੇ, ਆਪਾਂ ਇਹ ਵਿਚਾਰ ਕਰਨੀ ਅੱਜ ਕਿ ਇਹਨਾਂ ਦੇ ਵਿੱਚ ਕਿਹੜਾ ਜਜ਼ਬਾ ਸੀ ਇਹੋ ਜਿਹਾ। ਅਫਸੋਸ ਦੀ ਗੱਲ ਆਏਗੀ ਇੱਥੇ ਆਪਾਂ ਨੇ ਵਾਸਤੇ। ਪਹਿਲਾਂ ਆਪਾਂ ਵਿਚਾਰ ਕਰ ਲਈਏ ਕਿ ਇਹਨਾਂ ਦੇ ਵਿੱਚ ਕਿਹੜਾ ਜਜ਼ਬਾ ਸੀ ਇਸ ਤਰ੍ਹਾਂ ਦਾ, ਕਿਹੜੀ ਤਾਕਤ ਸੀ ਜੋ ਮਿਸਲਾਂ ਬਣਾਈਆਂ ਸੀ ਯੋਧਿਆਂ ਨੇ, ਜੋ ਜੰਗਲਾਂ ਦੇ ਵਿੱਚ ਯੁੱਧ ਕਰਦੇ ਸੀ, ਜੋ ਆਪਾਂ ਵਿਚਾਰ ਕੀਤੀ ਹੈ, ਜੋ ਚਰਖੜੀਆਂ ਤੇ ਚੜ੍ਹੇ ਨੇ, ਖੋਪੜੀਆਂ ਲਹਾਈਆਂ ਨੇ, ਉਹਨਾਂ ਦੇ ਵਿੱਚ ਕਿਹੜੀ ਤਾਕਤ ਸੀ ਇਹ ਜਿਹੀ ਕਿ ਉਹੀ ਬਾਣੀ ਅੱਜ ਜੋ ਬਾਣੀ ਆ ਉਹ ਉਸ ਟਾਈਮ ਵੀ ਸੀ ਬਾਣੀ। ਬਾਣੀ 'ਚ ਤਾਂ ਕੋਈ ਫਰਕ ਨਹੀਂ ਹੈ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮੰਨ ਲਓ ਆਪਾਂ, ਚਲੋ ਜਿਨ੍ਹਾਂ ਸਿੰਘਾਂ ਸਿੰਘਣੀਆਂ ਦੇ ਸਮੇਂ ਬੰਦ ਬੰਦ ਕਟਵਾਏ ਨੇ ਉਸ ਟਾਈਮ ਉਹਨਾਂ ਕੋਲ ਕਿਹੜੀ ਪਾਵਰ ਸੀ ਗੁਰੂ ਪਿਆਰਿਓ। ਅੱਜ ਵੀ ਸਾਡੇ ਕੋਲੋਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੇ, ਔਰ ਉਸ ਟਾਈਮ ਵੀ ਉਹਨਾਂ ਕੋਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੀ, ਔਰ ਉਹਨਾਂ ਨੂੰ ਤਾਂ ਇੰਨਾ ਪੜ੍ਹਨ ਦਾ ਮੌਕਾ ਵੀ ਨਹੀਂ ਮਿਲਦਾ ਸੀ। ਸਮੇਂ ਦੀ ਹਾਲਤ ਨੂੰ ਦੇਖਦੇ ਹੋਏ ਗੁਰੂ ਪਿਆਰੇ ਆਪਾਂ ਝਾਤੀ ਮਾਰੀਏ, ਜੋ ਆਪਾਂ ਇਤਿਹਾਸ ਪੜ੍ਹਦੇ ਹਾਂ, ਉਹਨਾਂ ਕੋਲ ਤਾਂ ਸ਼ਾਇਦ ਇੰਨਾ ਵਕਤ ਵੀ ਨਹੀਂ ਮਿਲਿਆ ਹੋਣਾ ਪੜ੍ਹਨ ਦਾ ਜਿੰਨਾ ਅੱਜ ਅਸੀਂ ਪੜ੍ਹ ਕੇ ਜੋ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸਾਡੀ ਝੋਲੀ ਪਾਇਆ ਹੈ, ਔਰ ਅਸੀਂ ਜਾਂਦੇ ਹਾਂ, ਮੱਥਾ ਟੇਕਦੇ ਹਾਂ, ਸਤਿਕਾਰ ਕਰਦੇ ਹਾਂ, ਪੜ੍ਹਦੇ ਵੀ ਹਾਂ।
ਪਰ ਕਦੇ ਇਹਦੇ ਵਿੱਚ ਆਪਾਂ ਇਹ ਮਨ ਦੇ ਵਿੱਚ ਵਿਚਾਰ ਨਹੀਂ ਲਿਆਂਦੀ ਕਿ ਅੱਜ ਅਸੀਂ ਪੜ੍ਹ ਰਹੇ ਹਾਂ ਔਰ ਉਸ ਟਾਈਮ ਤਾਂ ਉਹਨਾਂ ਨੂੰ ਇੰਨਾ ਮੌਕਾ ਵੀ ਨਹੀਂ ਮਿਲਦਾ ਸੀਗਾ, ਉਹ ਤਾਂ ਸਿਰਫ ਯਾਦ ਸੀ ਉਹਨਾਂ ਕੋਲ। ਕਿਉਂਕਿ ਆਪਾਂ ਝਾਤੀ ਮਾਰੀਏ, ਗਰਜਾ ਸਿੰਘ ਬੋਤਾ ਸਿੰਘ, ਉਹਨਾਂ ਨੇ ਜਦੋਂ ਨਾਕੇ ਲਾਏ ਸੀ, ਜਦੋਂ ਗੌਰਮੈਂਟ ਨੂੰ ਸਮਝਾਉਣਾ ਕੀਤਾ ਸੀ, ਦੱਸਣਾ ਕੀਤਾ ਸੀ ਕਿ ਹਜੇ ਜਿਹੜਾ ਸਿੱਖ ਆ ਖਤਮ ਨਹੀਂ ਹੋਇਆ, ਉਹ ਤਾਂ ਸਿਰਫ ਇੱਕ ਦਰਬਾਰ ਸਾਹਿਬ ਸਰੋਵਰ ਦੇ ਵਿੱਚ ਇਸ਼ਨਾਨ ਕਰਕੇ ਉੱਥੋਂ ਹੀ ਤਾਕਤ ਲੈਂਦੇ ਸੀ, ਉਹ ਯਾਦ ਸੀ ਉਹਨਾਂ ਨੂੰ ਗੁਰੂਆਂ ਦੀ। ਪਰ ਉਹਨਾਂ ਦੇ ਨਾਲ ਤਾਂ ਸ਼ਾਇਦ ਗੁਟਕਾ ਸਾਹਿਬ ਵੀ ਨਹੀਂ ਹੋਣਾ, ਇੰਨਾ ਵਕਤ ਵੀ ਨਹੀਂ ਹੋਣਾ ਉਹਨਾਂ ਕੋਲ ਪੜ੍ਹਨ ਦਾ। ਹੋਰ ਆਪਾਂ ਝਾਤੀ ਮਾਰੀਏ ਤੇ ਉਹਨਾਂ ਕੋਲ ਵੀ ਵਕਤ ਨਹੀਂ ਹੋਣਾ, ਪਰ ਅੱਜ ਸਾਡੇ ਕੋਲ ਸਭ ਕੁਝ ਹੁੰਦਿਆਂ ਹੋਇਆਂ ਵੀ ਕਿਹੜੀ ਘਾਟ ਆ ਗੁਰੂ ਪਿਆਰਿਓ, ਕਿਹੜੀ ਘਾਟ ਆ? ਉਸ ਤਾਂ ਚਲੋ ਆਪਾਂ ਕਹਿ ਕਹਿ ਸਕਦੇ ਹਾਂ ਉਸ ਟਾਈਮ ਕਿ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੂੰ ਸ਼ਹੀਦ ਕੀਤਾ ਹੈ ਜਹਾਂਗੀਰ, ਉਹ ਇੱਕ ਧਰਮ ਅਲੱਗ ਸੀਗਾ। ਚਲੋ ਆਪਾਂ ਤਾਂ ਨਹੀਂ ਮੰਨਦੇ ਉਹ ਧਰਮ ਕਿਸ ਕੋਈ ਧਰਮ ਅਲੱਗ ਹੈ, ਸਾਰਿਆਂ ਦੇ ਵਿੱਚ ਪਰਮਾਤਮਾ ਵਸ ਰਿਹਾ। ਪਰ ਇੱਕ ਵਿਚਾਰ ਕਰੀਏ ਆਪਾਂ, ਚਲੋ ਉਹਨਾਂ ਨੇ ਆਪਣੀ ਚਲਾਈ ਹੈ, ਆਪਣਾ ਹੁਕਮ ਚਲਾਇਆ ਹੈ, ਗੁਰੂ ਸਾਹਿਬ ਨੇ ਨਹੀਂ ਮੰਨਿਆ ਔਰ ਉਹਨਾਂ ਨੂੰ ਸ਼ਹੀਦ ਕਰਤਾ, ਜਿਹਦੇ ਵਿੱਚ ਚੰਦੂ ਦਾ ਵੀ ਹੱਥ ਹੈ। ਹੁਣ ਇਹਦੇ ਵਿੱਚ ਤਾਕਤਾਂ ਕਿਹੜੀਆਂ ਸੀਗੀਆਂ? ਤਾਕਤ ਸੀ ਸਰਕਾਰ ਜਹਾਂਗੀਰ ਦੀ ਔਰ ਚੰਦੂ ਵਰਗੇ। ਔਰ ਫਿਰ ਗੁਰੂ ਪਿਆਰਿਓ ਕਾਰਨ ਕੀ ਸੀਗੇ? ਕਾਰਨ ਆਪਾਂ ਥੋੜ੍ਹਾ ਵਿਸ਼ਾ ਉਹ ਹਟ ਗਏ ਉਹ ਤੋਂ, ਫਿਰ ਚੱਲਾਂਗੇ ਉੱਥੇ। ਕਾਰਨ ਸੀ ਗੁਰੂ ਪਿਆਰਿਓ, ਜਿਹੜੇ ਮੇਨ ਮੇਨ ਕਾਰਨ ਵੱਡੇ ਸੀਗੇ ਉਹ ਸੀ ਕਿ ਇਸਲਾਮ ਧਰਮ ਦੇ ਵਿੱਚੋਂ ਜੋ ਚੁਣਵੇਂ ਨੁਮਾਇੰਦਾ ਜੋ ਉਸ ਧਰਮ ਨੂੰ ਛੱਡ ਕੇ ਗੁਰੂ ਅਰਜਨ ਦੇਵ ਜੀ ਦੀ ਸ਼ਰਨ ਦੇ ਵਿੱਚ ਆ ਗਏ ਸੀ। ਗੁਰੂ ਅਰਜਨ ਦੇਵ ਜੀ ਦੀ ਗੁਰੂ ਅਰਜਨ ਦੇਵ ਜੀ ਦੀ ਸ਼ਰਨ ਦੇ ਵਿੱਚ ਆ ਗਏ ਸੀ। ਜਿਸ ਤਰ੍ਹਾਂ ਸਾਈਂ ਜੀ ਔਰ ਹੋਰ ਵੀ ਮੱਝ ਵਰਗ ਗੁਰਮੁਖ ਪਿਆਰੇ ਉਸ ਸਮੇਂ ਗੁਰੂ ਦੀ ਸ਼ਰਨ ਦੇ ਵਿੱਚ ਆਏ ਔਰ ਜਹਾਂਗੀਰ ਦਾ ਲੜਕਾ ਖੁਸਰੋ ਉਹ ਵੀ ਗੁਰੂ ਅਰਜਨ ਦੇਵ ਜੀ ਦੀ ਸ਼ਰਨ ਦੇ ਵਿੱਚ ਆਇਆ।
ਔਰ ਬਹੁਤ ਸਾਰੀਆਂ ਸੰਗਤਾਂ ਦਾ ਇਕੱਤਰ ਹੋਣਾ ਇਹ ਸਮੇਂ ਦੀਆਂ ਸਰਕਾਰਾਂ ਨੂੰ ਚੰਗਾ ਨਹੀਂ ਲੱਗਿਆ। ਖਤਰਾ ਪੈਦਾ ਆਪਣੇ ਆਪ ਨੂੰ ਮਹਿਸੂਸ ਕੀਤਾ ਉਹਨਾਂ ਨੇ। ਮੇਨ ਕਾਰਨ ਮੁੱਖ ਇਹੀ ਸੀ ਗੁਰੂ ਪਿਆਰਿਓ। ਸਭ ਤੋਂ ਵੱਡਾ ਦੁੱਖ ਸੀ ਜਦੋਂ ਉਸੇ ਦਾ ਹੀ ਲੜਕਾ ਸਾਈਂ ਮੀਆਂ ਮੀਰ ਵਰਗੇ ਜਦੋਂ ਗੁਰੂ ਦੀ ਸ਼ਰਨ ਦੇ ਵਿੱਚ ਆ ਗਏ ਕਿ ਇਹ ਤਾਂ ਬਹੁਤ ਵੱਡਾ ਖਤਰਾ ਹੈ ਧਰਮ ਨੂੰ। ਤਾਂ ਗੁਰੂ ਪਿਆਰੇ ਉੱਥੇ ਇੱਕ ਚੰਦੂ ਨੂੰ ਵੀ ਮੌਕਾ ਮਿਲ ਗਿਆ। ਇੱਕ ਕਾਰਨ ਇਹ ਵੀ ਸੀ ਜੋ ਕਿ ਆਪਾਂ ਆਮ ਜੋ ਪ੍ਰਚਲਿਤ ਹਰ ਸਮਾਗਮਾਂ 'ਤੇ ਸੁਣਦੇ ਹਾਂ ਕਿ ਚੰਦੂ ਦੀ ਲੜਕੀ ਦਾ ਰਿਸ਼ਤਾ ਸੰਗਤ ਦੇ ਕਹਿਣ 'ਤੇ ਗੁਰੂ ਸਾਹਿਬ ਨੇ ਮਨ੍ਹਾ ਕਰਤਾ ਸੀ, ਉਹਨੇ ਆਪਣਾ ਗੁੱਸਾ ਕੱਢਿਆ। ਆਹ ਕਾਰਨ ਸੀ ਗੁਰੂ ਪਿਆਰਿਓ ਸ਼ਹੀਦੀ ਦੇ। ਉਹ ਤਾਂ ਚਲੋ ਇੱਕ ਵੱਖਰਾ, ਆਓ ਆਪਾਂ ਉਸ ਲਾਈਨ 'ਤੇ ਆਈਏ ਕਿ ਵੱਖਰਾ ਇੱਕ ਧਰਮ ਸੀ ਜਿਹਨੂੰ ਆਪਾਂ ਦਿਲੋਂ ਨਹੀਂ ਮੰਨਦੇ, ਸਾਡਾ ਧਰਮ ਨਹੀਂ ਕਹਿ ਰਿਹਾ ਕਿਸੇ ਵੀ ਧਰਮ ਦੀ ਆਪਾਂ ਨਿਰਾਦਰੀ ਕਰੀਏ, ਪਰ ਇੱਕ ਆ ਵਿਚਾਰ ਕਰੀਏ ਆਪਾਂ। ਚਲੋ ਉਹਨਾਂ ਨੇ ਤਾਂ ਜ਼ੁਲਮ ਕੀਤਾ, ਉਹਨਾਂ ਦੇ ਉਹ ਤਾਂ ਸੀਗੇ ਕਾਲ ਦੀ ਪਕੜ ਦੇ ਅੰਦਰ, ਉਹਨਾਂ ਦੇ ਅੰਦਰ ਤਾਂ ਪੰਜ ਚੋਰ ਵੀ ਵਸ ਰਹੇ ਸੀ। ਪਰ ਅੱਜ ਆਪਾਂ ਆਪਣੇ ਅੰਦਰ ਝਾਤੀ ਮਾਰੀਏ ਸਾਰੇ ਕਿ ਅਸੀਂ ਪੰਜਵੇਂ ਪਾਤਸ਼ਾਹ ਜੋ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਉਹਦੇ ਹੁਕਮ ਦੇ ਵਿੱਚ ਹੈ। ਹਾਂ, ਅਸੀਂ ਛਬੀਲਾਂ ਲਾ ਲਈਆਂ, ਚੰਗੀਆਂ ਨੇ, ਲਾਉਣੀਆਂ ਨੇ, ਇੱਕ ਯਾਦ ਹੈ, ਇੱਕ ਗੁਰੂ ਘਰਾਂ 'ਚ ਪ੍ਰੋਗਰਾਮ ਕਰ ਲਏ, ਕਰਕੇ ਚਲੇ ਗਏ। ਔਰ ਕੱਲ੍ਹ ਨੂੰ ਕਿਸੇ ਨੂੰ ਪੁੱਛੋ ਨਾ ਕਿਸੇ ਨੂੰ, ਕੱਲ੍ਹ ਕਿਹੜਾ ਦਿਹਾੜਾ ਸੀ ਭਾਈ, ਕੱਲ੍ਹ ਤੁਸੀਂ ਗੁਰੂ ਘਰ ਗਏ ਸੀ, ਕਿਸੇ ਨੂੰ ਵਿਚਾਰ ਕਰੋ ਨਾ ਆਸ ਗੁਆਂਢ 'ਚ, ਉਹ ਕੁਛ ਪਲ ਰੁਕੇ, ਹਾਂ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕੀਤਾ ਸੀ, ਬਸ ਇੰਨਾ ਕੁ ਯਾਦ ਰੱਖਣਗੇ, ਬਸ ਇੰਨਾ ਕੁ। ਲੇਕਿਨ ਉਹਨਾਂ ਵਿੱਚ ਆਪਾਂ ਆਓ ਤਾਕਤ ਦੀ ਗੱਲ ਕਰੀਏ ਕਿ ਜੋ ਸਾਡੇ ਸ਼ਹੀਦ ਸਿੰਘ ਸੀ ਉਹਨਾਂ ਵਿੱਚ ਕਿਹੜੀ ਤਾਕਤ ਸੀ ਜੋ ਕਿ ਆਪਣੇ ਆਪ ਨੂੰ ਕੁਰਬਾਨ ਕਰ ਦਿੰਦੇ ਸੀ, ਪਰਿਵਾਰ ਤੱਕ ਕੁਰਬਾਨ ਕਰਤੇ ਉਹਨਾਂ ਨੇ, ਉਹ ਕਿਹੜੀ ਤਾਕਤ ਸੀ? ਅੱਜ ਸਾਡੇ 'ਚ ਉਹ ਤਾਕਤ ਕਿਉਂ ਨਹੀਂ ਹੈ? ਉਹਦਾ ਕਾਰਨ ਕੀ ਹੈ?
ਸਮਝਣ ਦੀ ਕੋਸ਼ਿਸ਼ ਕਰੋ। ਅੱਜ ਆਪਾਂ ਬਾਣੀ ਵੀ ਬਹੁਤ ਪੜ੍ਹਦੇ ਹਾਂ, ਦਾਅਵੇ ਕਰਦੇ ਹਾਂ ਕਿ ਅਸੀਂ ਤਾਂ ਕਈ ਸਹਿਜ ਪਾਠ ਵੀ ਕਰਦੇ ਹਾਂ, ਸੁਖਮਨੀ ਸਾਹਿਬ ਪਾਠ ਵੀ ਕਰਦੇ ਹਾਂ, ਨਿਤਨੇਮ ਵੀ ਕਰਦੇ ਹਾਂ, ਗੁਰੂ ਘਰ ਵੀ ਜਾਂਦੇ ਹਾਂ, ਗੁਰੂ ਘਰ ਦੇ ਪ੍ਰਧਾਨ ਵੀ ਹਾਂ, ਅਸੀਂ ਤਾਂ ਚੌਧਰਪਨ ਵੀ ਕਰ ਰਹੇ ਹਾਂ ਆਪਾਂ, ਪਰ ਉਹਨਾਂ ਕੋਲ ਸਭ ਇਹ ਨਹੀਂ ਸੀਗਾ, ਉਹਨਾਂ ਕੋਲ ਇਹ ਨਹੀਂ ਸੀਗਾ। ਕਿਉਂ ਉਹਨਾਂ ਕੋਲ ਕਿਉਂ ਨਹੀਂ ਸੀ? ਸਿਰਫ ਉਹਨਾਂ ਕੋਲ ਸੀ ਗੁਰੂ ਦੀ ਤਾਕਤ। ਸਾਡੇ ਕੋਲ ਤਾਕਤ ਨਹੀਂ ਹੈ, ਅਸੀਂ ਤਾਕਤ ਹਾਸਲ ਨਹੀਂ ਕਰਦੇ, ਅਸੀਂ ਗੁਰੂ ਤੋਂ ਮੰਗਦੇ ਹੀ ਨਹੀਂ ਕਿ ਸਾਨੂੰ ਉਹ ਤਾਕਤ ਦੇ ਦਿਓ ਪਾਤਸ਼ਾਹ। ਹਾਂ, ਇੱਥੇ ਇੱਕ ਵਿਚਾਰ ਕਰੀਏ, ਇੱਕ ਸਾਡਾ ਰੂਟੀਨ ਜ਼ਰੂਰ ਬਣਿਆ, ਅਰਦਾਸ ਦੇ ਵਿੱਚ ਅਸੀਂ ਜ਼ਰੂਰ ਮੰਗ ਲੈਂਦੇ ਹਾਂ, ਅਰਦਾਸ ਦੇ ਵਿੱਚ ਅਸੀਂ ਜ਼ਰੂਰ ਮੰਗ ਲੈਂਦੇ ਹਾਂ ਕਿ ਪ੍ਰਿਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚਿੱਤ ਆਵੇ। ਆਹ ਮੰਗ ਜ਼ਰੂਰ ਲੈਣਾ ਕਿ ਸਭ ਤੋਂ ਵੱਡੀ ਤਾਕਤ ਸੀ ਉਹਨਾਂ ਕੋਲ ਆਹ ਸੀ ਗੁਰੂ ਪਿਆਰਿਓ, ਜੋ ਘੋੜਸਵਾਰ ਜੰਗਲਾਂ 'ਚ ਰਹਿ ਕੇ ਵੀ ਗਰਜਾ ਸਿੰਘ ਬੋਤਾ ਸਿੰਘ ਵਰਗਿਆਂ ਨੇ ਇਹ ਜਾਪ ਕਰਕੇ ਉਹਨਾਂ ਕੋਲ ਅੰਦਰ ਉਹਨਾਂ ਦੇ ਮਾਲਕ ਦੇ ਚਰਨਾਂ ਨਾਲ ਜੁੜੇ ਸੀ, ਆਪਣੇ ਆਪ ਨੂੰ ਹਵਾਲੇ ਕੀਤਾ ਸੀ ਉਹਨਾਂ ਨੇ। ਅੱਜ ਸਾਡੇ ਕੋਲ ਗੁਰੂ ਪਿਆਰੇ ਪੜ੍ਹ ਤਾਂ ਜ਼ਰੂਰ ਰਹੇ ਹਾਂ, ਸਾਡੇ ਕੋਲ ਇਹ ਵੀ ਨਹੀਂ ਵਿਸ਼ਾ ਰਿਹਾ ਗੁਰੂ ਪਿਆਰੇ, ਸਾਡੇ ਤਾਂ ਉਂਗਲੀਆਂ ਬੜੀਆਂ ਉੱਠਦੇ ਨੇ, ਤਰਕ ਫਰਕ ਬਹੁਤ ਉੱਠਦੇ ਨੇ। ਉਹ ਕਿਸ ਤਰ੍ਹਾਂ ਗੁਰੂ ਪਿਆਰਿਓ ਕਿ ਜਿਸ ਤਰ੍ਹਾਂ ਅੱਜ ਆਪਾਂ ਵਿਚਾਰ ਕਰ ਰਹੇ ਹਾਂ, ਗੁਰੂ ਨੂੰ ਯਾਦ ਕਰ ਰਹੇ ਹਾਂ, ਇਹਦੇ ਵਿੱਚ ਆਪਾਂ ਕਿੰਨੇ ਸਾਰੇ ਸ਼ਬਦ ਵਿਚਾਰ ਕੀਤੀ ਹੋਣੀ ਹੈ ਗੁਰੂ ਦੇ ਪ੍ਰਤੀ, ਗੁਰੂ ਦੇ ਪ੍ਰਤੀ, ਪਰ ਇਹਦੇ ਵਿੱਚੋਂ ਜੇ ਇੱਕ ਦੋ ਸ਼ਬਦ ਵੀ ਗਲਤੀ ਨਾਲ ਕਿਤੇ ਇੱਧਰ ਉੱਧਰ ਹੋ ਗਏ ਤਾਂ ਉਹਨੂੰ ਅਸੀਂ ਜ਼ਰੂਰ ਫੜ ਲਾਂਗੇ, ਪਰ ਇਹਦੇ ਵਿੱਚ ਦੂਜੀਆਂ ਜਿਹੜੀਆਂ ਵਿਚਾਰਾਂ ਨੇ ਉਹਨਾਂ 'ਤੇ ਧਿਆਨ ਨਹੀਂ ਜਾਣਾ ਸਾਡਾ। ਆਹ ਇੱਕ ਕਾਰਨ ਹੈ ਸਾਡਾ। ਅੱਜ ਤੱਕ ਗੁਰੂ ਪਿਆਰਿਓ ਅਸੀਂ ਗੁਰੂ ਦਾ ਹੁਕਮ ਮੰਨਿਆ ਹੀ ਨਹੀਂ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਦੇ ਹਾਂ ਲੇਕਿਨ ਹੁਕਮ ਨਹੀਂ ਮੰਨਿਆ। ਜਿੰਨਾ ਚਿਰ ਗੁਰੂ ਪਿਆਰੇ ਅਸੀਂ ਹੁਕਮ ਨਹੀਂ ਮੰਨਦੇ, ਜਿੰਨਾ ਚਿਰ ਗੁਰੂ ਦਾ ਹੁਕਮ ਨਹੀਂ ਮੰਨਦੇ, ਓਨਾ ਚਿਰ ਗੁਰੂ ਨੇ ਸਾਡੇ 'ਤੇ ਕਿਰਪਾ ਨਹੀਂ ਕਰਨੀ। ਅੱਜ ਵੀ ਜੇ ਆਪਾਂ ਅੱਜ ਵੀ ਨਿਰਣੇ ਨਾ ਲੈਤਾ ਕਿ ਮੈਂ ਅੱਜ ਤੋਂ ਬਾਅਦ, ਜੋ ਅੱਜ ਸ਼ਹੀਦੀ ਗੁਰਪੁਰਬ ਮਨਾ ਰਿਹਾ, ਅੱਜ ਤੋਂ ਬਾਅਦ ਮੈਂ ਕਿਸੇ ਨੂੰ ਮਾੜੀ ਨਜ਼ਰ ਨਾਲ ਨਹੀਂ ਤੱਕੂੰਗਾ, ਮੈਂ ਕਿਸੇ ਦੀ ਨਿੰਦਿਆ ਨਹੀਂ ਕਰੂੰਗਾ, ਮੈਂ ਕਿਸੇ ਦੇ ਕਮੈਂਟ ਨਹੀਂ ਕਰੂੰਗਾ, ਔਰ ਗੁਰੂ ਘਰ ਦੇ ਵਿੱਚ ਝਗੜੇ ਨਹੀਂ ਕਰੂੰਗਾ ਔਰ ਆਪਣੇ ਅੰਦਰੋਂ ਮੈਂ ਵਿਰੋਧ, ਹੰਕਾਰ, ਨਿੰਦਿਆ, ਚੁਗਲੀ, ਈਰਖਾ, ਜਾਤਵਾਦ ਇਹ ਛੱਡ ਦੂੰਗਾ। ਇਹ ਅੱਜ ਆਪਾਂ ਗੁਰੂ ਦੇ ਅੱਗੇ ਅਰਦਾਸ ਕਰੀਏ, ਜਿੱਥੇ ਵੀ ਗੁਰੂ ਘਰ ਨੇ, ਗੁਰੂ ਘਰਾਂ ਦੇ ਵਿੱਚ ਸੰਗਤਾਂ ਅੱਜ ਸ਼ਹੀਦੀ ਗੁਰਪੁਰਬ ਮਨਾ ਰਹੀਆਂ ਨੇ। ਔਰ ਫੇਰ ਗੁਰੂ ਪਿਆਰਿਓ, ਅੱਜ ਨਿਰਣੇ ਲਈਏ ਅਸੀਂ ਕਿ ਅਸੀਂ ਗੁਰੂ ਦੀ ਗੱਲ ਮੰਨਾਂਗੇ। ਗੁਰੂ ਕਹਿ ਰਿਹਾ ਕਿ ਹਰ ਪਲ, ਹਰ ਘੜੀ ਇੱਕ ਇੱਕ ਕਦਮ ਦੇ ਨਾਲ ਚੱਲੀਏ ਅਸੀਂ, ਘਰਾਂ ਦੇ ਵਿੱਚ ਕੰਮ ਕਰਦੇ ਹੋਏ, ਆਪਣੇ ਧੰਦੇ ਕਰਦੇ ਹੋਏ ਅਸੀਂ ਗੁਰੂ ਨੂੰ ਯਾਦ ਕਰੀਏ, ਗੁਰੂ ਨੂੰ ਯਾਦ ਕਰੀਏ। ਸਾਡੇ ਮੁਖ ਤੋਂ ਨਿਕਲੇ ਕਿ ਵਾਹ ਗੁਰੂ, ਸਵੇਰੇ ਨੀਂਦ ਖੁੱਲ੍ਹਦੇ ਹੀ ਵਾਹ ਗੁਰੂ, ਉਹਨੂੰ ਆਹ ਸਰਧਾ ਦੇ ਫੁੱਲ ਭੇਟ ਨੇ ਗੁਰੂ ਪਿਆਰਿਓ। ਗੁਰੂ ਸਾਹਿਬ ਸਾਥੋਂ ਆਹ ਚੀਜ਼ ਮੰਗ ਰਿਹਾ, ਤੂੰ ਵੈਰ ਛੱਡ ਦੇ, ਵਿਰੋਧ ਛੱਡ ਦੇ, ਨਿੰਦਿਆ ਚੁਗਲੀ ਛੱਡ ਦੇ, ਈਰਖਾ ਛੱਡ ਦੇ, ਜਾਤੀਵਾਦ ਛੱਡ ਦੇ, ਔਰ ਜੋ ਅੱਜ ਜੋ ਪਖੰਡ ਕਰ ਰਿਹਾ ਉਹ ਛੱਡ ਦੇ। ਕਿਹੜਾ ਪਖੰਡ? ਕਮੈਂਟ ਕਰਨੇ, ਕਿਸੇ ਦੇ ਤਾਨੇ ਮਾਰਨੇ। ਕਰਾ ਕਰ ਕਥਾ ਰਹੇ ਆ ਗੁਰੂ ਪਿਆਰਿਓ ਅਸੀਂ, ਲੇਕਿਨ ਨਾਲ ਅਸੀਂ ਜੇ ਕਿਸੇ ਤੋਂ ਗਲਤੀ ਹੋਈ ਹੈ ਨਾ ਪ੍ਰਚਾਰਕ ਤੋਂ, ਅਸੀਂ ਉਹਨੂੰ ਵੀ ਲਪੇਟ ਲੈਂਦੇ ਹਾਂ ਨਾਲ। ਇਹ ਨਿੰਦਿਆ ਨਹੀਂ ਹੈ, ਇਹ ਗੁਰੂ ਪਿਆਰਿਓ ਨਿੰਦਾ ਨਹੀਂ ਹੈ। ਅਸੀਂ ਬੈਠੇ ਹਾਂ ਅਕਥ ਕਥਾ ਬ੍ਰਹਮ ਗਿਆਨ ਕਰਨ ਗੁਰੂ ਪਿਆਰਿਓ। ਬ੍ਰਹਮ ਗਿਆਨ ਦੇ ਵਿੱਚ ਗ੍ਰੰਥ ਸਾਹਿਬ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਕਿਤੇ ਨਹੀਂ ਲਿਖਿਆ ਇਹ ਬ੍ਰਹਮ ਗਿਆਨ ਹੈ, ਬਲਕਿ ਉਸ ਟਾਈਮ ਜਦੋਂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਇਹ ਤਿਆਰ ਕੀਤਾ ਸੀ ਗ੍ਰੰਥ ਸਾਹਿਬ, ਉਸ ਟਾਈਮ ਤਾਂ ਉਹਨਾਂ ਨੂੰ ਤਾਂ ਵਿੱਚ ਲੈਤੇ ਹੀ ਨਹੀਂ, ਜਿਨ੍ਹਾਂ ਦੀ ਮੁੱਖ ਤੋਂ ਉਚਾਰੇ ਉਹ ਸ਼ਬਦਾਂ ਦੇ ਵਿੱਚ ਥੋੜ੍ਹਾ ਜਿਹਾ ਵੀ ਆਪਣੇ ਆਪ ਵਿੱਚ ਆਪਣੇ ਆਪ ਨੂੰ ਦਿਖਾਣਾ ਕੀਤਾ ਜਾਂ ਵਿਰੋਧ ਆ ਕਿਸੇ ਦਾ। ਉਹਨਾਂ ਨੇ ਤਾਂ ਆਪਣੇ ਵਰਗੇ ਦੇਖਿਆ ਕਿ ਇਹੋ ਜਿਹੇ ਹੋਣ ਸ਼ਾਂਤੀ ਦੇ ਪੁੰਜ, ਵੈਰ ਵਿਰੋਧ। ਜਿਸ ਦਾ ਭਗਤ ਕਬੀਰ ਜੀ ਆਪਣੀ ਬਾਣੀ ਜਦੋਂ ਉਹਨਾਂ ਨੂੰ ਪੜ੍ਹ ਕੇ ਸੁਣਾਈ ਹੈ ਕਿ ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਜਦੋਂ ਉਹਨਾਂ ਦੀ ਬਾਣੀ, ਕਿਉਂਕਿ ਸਮਰੱਥ ਸੀ, ਭਗਤ ਕਬੀਰ ਜੀ ਨੂੰ ਬੁਲਾ ਸਕਦੇ ਸੀ, ਉਹ ਬੁਲਾਇਆ ਵੀ ਹੈ, ਫਿਰ ਬਾਣੀ ਦਰਜ ਹੋਈ ਹੈ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਕੋਈ ਛੋਟੀ ਮੋਟੀ ਤਾਕਤ ਨਹੀਂ ਸੀ, ਜਨਮ ਤੋਂ ਲੈ ਕੇ ਹੀ ਬ੍ਰਹਮ ਗਿਆਨੀ ਸੀ, ਉਹ ਬ੍ਰਹਮ ਵਿਚਾਰਾਂ ਦੇ ਵਿੱਚ ਸੀ।
ਜੋ ਕਿ ਪੰਦਰਾਂ ਸੌ ਤਰੇਹਠ ਦੇ ਵਿੱਚ ਗੁਰੂ ਸਾਹਿਬ ਦਾ ਅਵਤਾਰ ਹੋਇਆ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਘਰੇ ਦੇਖੋ, ਕੋਈ ਵੱਡੀ ਜੋਤ ਦੇ ਘਰੇ ਇੱਕ ਛੋਟੀ ਜੋਤ ਆਈ ਹੈ। ਤਾਂ ਗੁਰੂ ਪਿਆਰਿਓ, ਫੇਰ ਸਾਡਾ ਫਰਜ਼ ਨਹੀਂ ਬਣਦਾ ਕਿ ਅਸੀਂ ਏਡੇ ਵੱਡੇ ਪਰਿਵਾਰ ਦਾ ਹਿੱਸਾ ਹਾਂ। ਇੱਕ ਪਰਮ ਪਿਤਾ ਪ੍ਰਮਾਤਮਾ ਅਕਾਲ ਪੁਰਖ, ਅਸੀਂ ਉਹਦੀ ਫੌਜ ਹੈ, ਅਸੀਂ ਉਹਦਾ ਪਰਿਵਾਰ ਹੈ। ਸਿੱਖ ਪੰਥ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਮੁਖ ਤੋਂ ਉਚਾਰੇ ਹੋਏ ਸ਼ਬਦ ਹੱਥਾਂ ਨਾਲ ਸੇਵਾ ਕੀਤੀ, ਉਹਨਾਂ ਦੇ ਪੈਰਾਂ ਨਾਲ ਚੱਲ ਕੇ ਦੂਰ ਦੂਰ ਉਪਦੇਸ਼ ਦਿੱਤੇ, ਸਿੱਖ ਪੰਥ ਦੀ ਨੀਂਹ ਰੱਖੀ। ਔਰ ਦਸਵੇਂ ਪਾਤਸ਼ਾਹ ਜੀ ਨੇ ਫਿਰ ਇਹ ਜਿਹੜਾ ਫੋਟੋ ਦਸ ਪਾਤਸ਼ਾਹ ਜੀ ਨੇ ਤਿਆਰ ਕੀਤੀ, ਦਸਵੇਂ ਪਾਤਸ਼ਾਹ ਜੀ ਨੇ ਫਰੇਮ 'ਚ ਜੜਤੀ ਫਿਰ ਇਹਨੂੰ। ਕਿ ਸਾਡੇ ਅੰਦਰ ਅਫਸੋਸ ਨਹੀਂ ਆ ਰਿਹਾ ਕਿ ਅਸੀਂ ਅੱਜ ਕੀ ਕਰ ਰਹੇ ਹਾਂ? ਕਿਉਂ ਨਹੀਂ ਅਸੀਂ ਯਾਦ ਦੇ ਵਿੱਚ ਬਹਿੰਦੇ ਗੁਰੂ ਦੇ? ਅੱਜ ਦਾ ਤਾਂ ਸਾਡਾ ਗੁਰੂ ਪਿਆਰਿਓ ਦੋ ਦੋ ਤਿੰਨ ਤਿੰਨ ਘੰਟੇ ਦਾ ਚੌਂਕੜਾ ਹੋਣਾ ਚਾਹੀਦਾ ਸੀ ਘਰਾਂ ਦੇ ਵਿੱਚ ਗੁਰੂ ਦੀ ਯਾਦ ਦੇ ਵਿੱਚ, ਫਿਰ ਤਾਂ ਸਾਡਾ ਗੁਰਪੁਰਬ ਮਨਾਇਆ ਸਫਲ ਹੈ। ਅਸੀਂ ਤਾਂ ਸਿਰਫ ਇੱਕ ਪਿਕਨਿਕ ਮਨਾਉਣ ਜਾਂਦੇ ਹਾਂ ਕਿ ਚਲੋ ਕੀ ਉੱਥੇ ਲੰਗਰ 'ਚ ਬਣਿਆ ਛਕੀਏ। ਨਹੀਂ ਗੁਰੂ ਪਿਆਰਿਓ, ਅੱਜ ਤੋਂ ਬਾਅਦ ਬਦਲ ਦਈਏ ਸਭ ਕੁਛ, ਆਪਣੇ ਆਪ ਨੂੰ, ਆਪਣੇ ਆਪ ਨੂੰ ਬਦਲ ਦਈਏ। ਤਾਂ ਗੁਰੂ ਪਿਆਰਿਓ, ਇੱਕ ਵਿਚਾਰ ਹੋਰ ਆਪਾਂ ਲੈ ਲਈਏ ਕਿ ਜੋ ਆਪਾਂ ਉਚਾਰਦੇ ਹਾਂ ਕਿ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ, ਸਰਤਾਜ ਇਹਨਾਂ ਦੇ ਨਾਂ ਤੇ ਕਿਉਂ ਲੱਗਿਆ? ਸ਼ਹੀਦ ਤਾਂ ਉਦੋਂ ਪਹਿਲਾਂ ਹੀ ਬਹੁਤ ਹੋਏ ਨੇ। ਆਪਾਂ ਹੋਰ ਧਰਮਾਂ 'ਚ ਵੀ ਝਾਤੀ ਮਾਰ ਲਈ, ਈਸਾ ਮਸੀਹ ਦੇਖ ਲਈਏ, ਉੱਥੇ ਵੀ ਸੂਲੀ ਤੇ ਚਾੜ੍ਹਿਆ ਹੋਇਆ, ਉੱਥੇ ਵੀ ਸ਼ਹੀਦ ਹੋਏ ਨੇ ਉਹ। ਹੋਰ ਵੀ ਆਪਾਂ ਧਰਮਾਂ 'ਚ ਝਾਤੀ ਮਾਰ ਲਈਏ, ਪਰ ਇੱਥੇ ਹੀ ਇਹਨਾਂ ਨੂੰ ਦਰਜਾ ਕਿਉਂ ਦਿੱਤਾ ਗਿਆ? ਸ਼ਹੀਦਾਂ ਦੇ ਸਰਤਾਜ ਪੰਜਵੇਂ ਨਾਨਕ ਗੁਰੂ ਅਰਜਨ ਦੇਵ ਸਾਹਿਬ ਜੀ ਆਪਾਂ ਕਹਿੰਦੇ ਹਾਂ। ਗੁਰੂ ਪਿਆਰੋ, ਜਿਹੜੇ ਪਿੱਛੇ ਸ਼ਹੀਦ ਹੋਏ ਨੇ ਉਹ ਖਾਲੀ ਸ਼ਹੀਦ ਹੀ ਹੈ, ਕਿਉਂ? ਉਹਨਾਂ ਕੋਲ ਇਹ ਸ਼ਰਤ ਨਹੀਂ ਰੱਖੀ ਸੀ ਸ਼ਹੀਦ ਕਰਨ ਵਾਲਿਆਂ ਨੇ, ਇਹ ਸ਼ਰਤ ਨਹੀਂ ਰੱਖੀ ਸੀ ਉਹਨਾਂ ਕੋਲ ਵੀ ਤੂੰ ਆਹ ਸਾਡੀ ਸ਼ਰਤ ਮੰਨ ਲਾ, ਤੈਨੂੰ ਛੱਡ ਦਾਂਗੇ। ਉਹ ਤਾਂ ਇੱਕ ਉਹਨਾਂ ਨੇ ਇੱਕ ਹੁਕਮ ਦਿੱਤਾ, ਸ਼ਹੀਦ ਕਰੋ। ਇੱਥੇ ਗੁਰੂ ਪਿਆਰੇ ਇੱਕ ਸ਼ਰਤ ਵੀ ਰੱਖੀ ਸੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਕੋਲ ਕਿ ਤੂੰ ਏਡੀ ਵੱਡੀ ਤਾਕਤ ਇਕੱਠੀ ਕਰ ਰਿਹਾ, ਛੱਡ ਦੇ, ਇਸਲਾਮ ਧਰਮ ਕਬੂਲ ਕਰ ਲਾ। ਚੰਦੂ ਨੇ ਕਿਹਾ ਸੀ ਮੇਰੀ ਲੜਕੀ ਦਾ ਰਿਸ਼ਤਾ ਲੈ ਲਾ, ਤੈਨੂੰ ਛੱਡ ਦਾਂਗੇ, ਤੇਰੀ ਜਾਨ ਬਚ ਜੇਗੀ। ਇਹਨਾਂ ਸਾਰੇ ਉਹਨਾਂ ਦੇ ਹੁਕਮਾਂ ਨੂੰ ਠੋਕਰ ਮਾਰਦੇ ਹੋਏ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਆਪਣੇ ਆਪ ਨੂੰ ਸ਼ਹੀਦ ਹੋਣਾ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਇਸ ਸੰਸਾਰ ਨੂੰ ਰੱਖਣ ਵਾਸਤੇ ਆਪਣੇ ਆਪ ਨੂੰ ਕੁਰਬਾਨ ਕਰ ਦਿੱਤਾ, ਆਪਣੇ ਆਪ ਨੂੰ ਕੁਰਬਾਨ ਗੁਰੂ ਪਿਆਰਿਓ। ਇਸੇ ਕਰਕੇ ਕਿਹਾ ਜਾਂਦਾ ਹੈ ਕਿ ਆਪਣੇ ਜਾਨ ਨੂੰ ਨਹੀਂ ਬਚਾਉਂਦੇ ਹੋਏ ਉਹਨਾਂ ਨੇ ਕੁਰਬਾਨੀ ਦਿੱਤੀ। ਇੱਕ ਆਪਸ਼ਨ ਦਿੱਤਾ ਸੀ, ਆਫਰ ਦਿੱਤਾ ਸੀ ਉਹਨੂੰ ਕਿ ਬਚਾ ਛੱਡ ਸਕਦਾ ਤੈਨੂੰ। ਤਾਂ ਗੁਰੂ ਪਿਆਰਿਓ ਫਿਰ ਇਸੇ ਕਰਕੇ ਸ਼ਹੀਦਾਂ ਦੇ ਸਰਤਾਜ ਕਿਹਾ ਜਾਂਦਾ ਹੈ। ਮੇਰਾ ਮਾਲਕ ਤਰਸ ਕਰੇ, ਅੱਜ ਆਪਾਂ ਆਪਣੇ ਆਪ 'ਚ ਬਦਲਾਅ ਲਿਆਈਏ, ਬਦਲਾਅ ਬਦਲਾਅ ਲਿਆਉਣ ਦੀ ਕੋਸ਼ਿਸ਼ ਕਰੀਏ ਕਿ ਅਸੀਂ ਗੁਰੂ ਦੇ ਬਣੀਏ। ਗੁਰੂ ਸਾਡਾ ਕੀ ਕਹਿ ਰਿਹਾ ਹੈ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਬਾਣੀ ਕੀ ਕਹਿ ਰਹੀ ਹੈ, ਉਹਨੂੰ ਸਮ ਪੜ੍ਹ ਕੇ ਸਮਝਣ ਦੀ ਕੋਸ਼ਿਸ਼ ਕਰੀਏ ਔਰ ਆਪਣੇ ਆਪ ਨੂੰ ਗੁਰੂ ਦੇ ਹਵਾਲੇ ਕਰੀਏ ਔਰ ਸਿੰਘ ਸਜੀਏ ਗੁਰੂ ਪਿਆਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।